ਸਟਾਰਟ। ਲਓ ਜੀ, ਅੱਜ ਦਾ ਬਲੌਗ ਹੋ ਚੁੱਕਿਆ ਹੈ ਸ਼ੁਰੂ ਤੇ ਅੱਜ ਆਪਾਂ ਖੇਡਣ ਜਾ ਰਹੇ ਹਾਂ ਮੈਚ ਤੇ ਟੀਮ ਸਾਡੀ ਇਕੱਠੀ ਹੋ ਨਹੀਂ ਰਹੀ।
ਆ ਪਾਤਾ।
ਪਹਿਲਾਂ 11 ਵਜੇ ਦਾ ਟਾਈਮ ਸੀ ਮੈਚ ਦਾ ਤੇ 11 ਤੋਂ ਹੁਣ 2 ਹੋ ਗਿਆ ਜੀ। ਸਾਡੇ ਬੰਦੇ ਇਸ ਟਾਈਮ ਤਿੰਨ ਹੀ ਘੁੰਮ ਰਹੇ ਕੁੱਤੇ ਵਾਂਗੂ, ਕਦੇ ਇੱਧਰ ਜਾਏ ਕਦੇ ਉੱਧਰ, ਜੇ ਗਲੀ ਕ੍ਰਿਕਟ ਵਾਂਗੂ ਇਕੱਠੇ ਕਰ ਰਹੇ ਆ।
ਚੌਥਾ ਕੋਨੀ।
ਤੇ ਚੌਥਾ ਬੰਦਾ ਤੁਹਾਨੂੰ ਮਿਲਾਉਂਦੇ ਆ, ਮਸ਼ੀਨ ਦਾ ਕੰਮ ਕਰਾ ਰਿਹਾ ਆਪਦਾ। ਤੇ ਇਸ ਤਰ੍ਹਾਂ ਮਿੱਤਰੋ ਸਾਡੀ ਪਿੰਡ ਦੀ ਟੀਮ ਚੱਲਦੀ ਹੈ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ ਪਲੇਅਰ ਸਾਡੇ ਕਿਵੇਂ ਇਕੱਠੇ ਹੁੰਦੇ।
ਆਹ ਉਰੇ ਜੀ ਲੱਗਿਆ ਸੀਗਾ।
ਦਿਖਾ ਤੇ ਮਾਰ ਜੂਮ ਮਾੜਾ ਜਿਹਾ।
ਉਹ ਦੇਖ,
ਉਹ ਦੇ ਹੱਕ ਲਾ ਵੀ ਲਾਇਆ ਉਹਨੇ। ਚੱਲ ਚੱਲੀਏ ਲੈ ਕੇ ਉੱਥੇ ਨੂੰ ਲਾ ਸਾਈਡ ਜੀ ਨੂੰ। ਆਹ ਦੇਖੋ ਤੇ ਲਈ ਵੀ ਪੈ ਰਹੇ ਆ।
ਘਰੋਂ ਘਰੀ ਬੰਦੇ ਇਕੱਠੇ ਕਰਨੇ ਪੈ ਰਹੇ, ਕੋਈ ਦੁਕਾਨਾਂ ਤੋਂ, ਕੋਈ ਘਰ ਤੋਂ, ਕੋਈ। ਲਓ ਜੀ ਮੇਰੇ ਮਿੱਤਰੋ, ਪਹੁੰਚ ਚੁੱਕੇ ਆ ਆਪਾਂ ਨਵੇਂ ਬੰਦਿਆਂ ਕੋਲੇ, ਨਵੇਂ ਟੌਪ ਦੇ ਪਲੇਅਰ ਤੁਹਾਨੂੰ ਮਿਲਾਉਂਦੇ ਆ ਜੀ। ਸਾਡੇ ਪਲੇਅਰ ਦੇਖੋ ਤੁਹਾਨੂੰ ਕਿੱਥੋਂ ਕਿੱਥੋਂ ਮਿਲਣ ਲੱਗੇ। ਉਹ ਦੇਖੋ ਇੱਕ ਜੱਫੀ ਪਾਉਂਦਾ ਹੋਇਆ ਪੂਰੀ ਫੁੱਲ ਸਪੀਡ ਦੇ ਵਿੱਚ ਤੇ ਮੁੰਡਾ ਕਹਿੰਦੇ ਤੇ ਸਟਾਰ, ਆਉਣ ਵਾਲਾ ਸਟਾਰ ਮੇਰੇ ਵੀਰੋ।
ਆ ਲਾ ਦੇ ਉਹਦੇ ਥੱਲੇ ਲਾਉਣੀ।
ਲਓ ਜੀ, ਲੋਕਾਂ ਦੀਆਂ ਟੀਮਾਂ ਮਿਲਦੀਆਂ ਨੇ ਆਪਣਾ ਪੂਰੇ ਡਗ ਆਊਟ 'ਚ ਤੇ ਸਾਡੀ ਟੀਮ
ਫੜਾ ਦੇ, ਤੂੰ ਫੜ ਵੀ।
ਸਾਡਾ ਓਪਨਰ ਬੱਲੇਬਾਜ਼ ਲੱਗਿਆ ਹੋਇਆ ਮਸ਼ੀਨ ਤੇ।
ਇਹ ਚੱਲਦਾ ਹੈਗਾ ਛਕੜੇ।
ਹੋਰ ਡੂਏ, ਕੀ ਹਾਲ ਚਾਲ ਤੇਰੇ? ਹੈਲੋ।
ਆਹ ਦੇਖੋ ਮੇਰੇ ਵੀਰੋ, ਕ੍ਰਿਕਟ ਦੇ ਪਲੇਅਰ ਸਾਨੂੰ ਮਸ਼ੀਨਾਂ ਤੇ ਮਿਲ ਰਹੇ। ਦੱਸੋ ਇਹ ਟੀਮ ਤਰੱਕੀ ਕਰ ਸਕਦੀ ਹੈ? ਓ ਐਂ ਤਾਂ ਨਹੀਂ ਮੈਚ ਜਿੱਤੇ ਜਾਣਗੇ, ਅੱਗੇ ਕਰ ਪਿੱਛੇ ਕਰ, ਐਂ ਤਾਂ ਨਹੀਂ ਮੈਚ ਜਿੱਤੇ ਜਾਣਗੇ। ਭੰਨ ਦੇ ਟਰੱਕ ਓਏ, ਭੰਨ ਦੇ ਟਰੱਕ ਪੈਂਦੇ ਆ ਉੱਤੇ ਲਿਆਈ ਜਾਂਦਾ ਸਾਡੇ। ਉਹ ਤੂੰ ਇਹ ਸਾਲਾ ਮੈਨੂੰ ਡਰਾਈਵਰ ਘੱਟ ਕੰਡਕਟਰ ਵੱਧ ਲੱਗਦਾ, ਫੁਕਰੀਆਂ ਸਾਡੇ ਵਾ ਐ ਮਾਰਦਾ ਕਿ ਮੈਂ ਮਸ਼ੀਨ ਚਲਾਉਂਗਾ, ਮੈਂ ਕਰੂੰਗਾ। ਇਹ ਜਿਹੜੇ ਹਿਸਾਬ ਨਾਲ ਇਹ ਤਾਰਾਂ ਨੂੰ ਲੱਗਿਆ ਵਾ ਖੰਡਾਉਣ, ਡਰਾਈਵਰ ਤਾਂ ਲੱਗਦਾ ਹੀ ਨਹੀਂ ਹੈ, ਇਹ ਭੰਨੂ ਸ਼ੀਸ਼ਾ ਲੱਗਦਾ। ਇਹ ਅੱਗੇ ਪਿੱਛੇ ਵਾਲਾ ਹੀ ਹੈ,
ਸਿੱਧੀ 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 ਚਲਾਉਣ ਵਾਲਾ ਹੀ ਆ ਇਹ।
ਬਸ ਇਹ ਸਿੱਧੀ ਸਿੱਧੀ ਚਲਾਉਣ ਵਾਲਾ ਹੀ ਹੈ, ਅੱਗੇ ਪਿੱਛੇ ਵਾਲਾ। ਮੇਰੇ ਵੀਰੋ ਚੱਲਦੀਆਂ ਹੋਈਆਂ ਗਰੀਸਾਂ, ਕਹਿੰਦੇ ਮੇਰੇ ਵੀਰੋ ਕ੍ਰਿਕਟ ਪਲੇਅਰ ਗਰੀਸਾਂ ਮਾਰ ਮਾਰ ਕ੍ਰਿਕਟ ਖੇਡਣ ਜਾਣਗੇ, ਫਿਰ ਉੱਤੇ ਪਹਿਲੀ ਬੋਲ ਤੇ ਮੂੰਹ ਲਟਕਾ ਕੇ ਆ ਜਾਂਦੇ, ਕਹਿੰਦੇ ਫਿਰ ਸਾਡਾ ਕੋਈ ਬਣਿਆ ਨਹੀਂ ਹੈ। ਬਣਨਾ ਕਿੱਥੋਂ ਆ ਮੇਰੇ ਵੀਰੋ ਜਦੋਂ ਗਰੀਸਾਂ ਮਸ਼ੀਨਾਂ ਤੇ ਚੱਲ ਰਹੀਆਂ। ਆਹ ਦੇਖੋ ਮੇਰੇ ਵੀਰੋ, ਲੈ ਓ ਬੋਰ 'ਚ ਪਾਣੀ ਕੱਢਦਾ।
ਓ ਰੁਕ ਜਾ ਓਏ, ਓ ਰੁਕ ਜਾ।
ਫੌਜੀ ਛੁੱਟੀ ਆ ਕੇ ਗਰੀਸ ਮਾਰ ਰਹੇ ਨੇ ਇੱਥੇ,
ਚੱਲ ਹੀ ਨਹੀਂ ਰਹੀ ਕੋਈ।
ਫੌਜੀ ਛੁੱਟੀ ਆ ਕੇ ਗਰੀਸ ਮਾਰ ਰਹੇ ਨੇ, ਗਰੀਸ ਫੇਰ ਨਹੀਂ ਬਾਹਰ ਨਿਕਲ ਰਹੀ।
ਗਰੀਸ ਮਾਰ ਰਹੇ ਨੇ ਇੱਥੇ।
ਇਹਦਾ ਛੱਜਾ ਕਰ ਲੈ ਸਿੱਧਾ, ਕਿਆ ਪਤਾ ਉਦੋਂ ਚੱਲ ਜੂ ਅੰਦਰ।
ਕਿਹੜਾ ਛੱਜਾ ਉਹ ਸਾਲਿਆ 2.5-3 ਲੱਖ ਰੁਪਏ ਲਾਤਾ ਉਹਨੇ ਕੰਮ, ਤੂੰ ਫੇਰ ਬਾਕੜ ਨੂੰ ਛੱਜਾ ਦੱਸਦਾ
ਆਵਾ।
ਕਿਆ ਹੋਇਆ ਹੁਣ? ਹੈ ਨਹੀਂ ਲੱਗੀ ਤੂੰ ਗੱਲ ਲੱਗੇ ਯਾਰ, ਮਾਰਨ ਜਾ ਨਹੀਂ ਕਰਦੀ ਟੀਮ ਕੋ ਨਹੀਂ।
ਹੈ। ਦੱਸ ਦੱਸੋ ਤੁਸੀਂ
ਪਹਿਲਾਂ ਮਾਰੀ ਨਹੀਂ ਉਰੇ।
ਆਪਣੇ ਵਿਊ ਦਿਓ ਤੁਸੀਂ।
ਹਟ ਜਾ, ਹੌਲੀ ਮਾਰਿਆ ਕਰ, ਚੱਲ।
ਸਾਡਾ ਹੀ ਵਿਚਾਰ ਹੈ ਵੀ ਜਦੋਂ
ਹੌਲੀ ਚੱਲੀ, ਹੌਲੀ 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 ਚੱਲ, ਰੁਕ ਜਾ, ਰੁਕ ਜਾ, ਚੱਲ ਚੱਲ
ਇਹ ਇੰਡੀਅਨ ਆਰਮੀ ਵਿੱਚ ਮੁੰਡਾ ਸੇਵਾ ਨਿਭਾ ਰਿਹਾ ਏ।
ਚੱਲ ਚੱਲ ਚੱਲ,
ਮਸ਼ੀਨ ਦੇ ਉੱਪਰ ਗਰੀਸ ਗਨ ਦੇ ਪੰਪ ਮਾਰ
ਰੁਕ ਜਾ,
ਰੁਕ ਜਾ।
ਪੈੜੀ ਨੂੰ ਦੋ ਵਾਰ ਚੈੱਕ ਕਰਦੀ ਹੋਣੀ, ਇਹ ਨਹੀਂ ਚੈੱਕ ਕਰਦੀ ਫਿਰ ਵੀ।
ਮੈਨੂੰ ਸਾਲੇ ਤੁਸੀਂ ਦੋਨੇ ਨੇ ਕੰਮੇ ਲਾ ਦੇ।
ਰੁਕਤਾ ਜਾ ਪਿੰਨਾ ਦੇ।
ਲਓ ਜੀ, ਮੈਚ ਥੋੜਾ ਲੇਟ ਕਰਤਾ। ਉਸ ਤੋਂ ਪਹਿਲਾਂ ਆਪਾਂ ਸੋਚਿਆ ਬਾਲ ਸੈੱਟ ਕਰਵਾ ਲਈਏ ਤੇ ਬਾਲ ਲੱਗੇ ਹੋਏ ਆ ਸੈੱਟ ਕਰਵਾਉਣ ਜੀ। ਬਾਲ ਸੈੱਟ ਕਰਵਾ ਕੇ ਜੀ ਪਲੇਅਰ ਜਾਣਗੇ ਮੈਚ ਖੇਡਣ ਤੇ ਚੱਲਦੇ ਹੋਏ। ਹਾਂ ਰਣਜੀਤ, ਤੇਰੇ ਕਿਆ ਵਿਚਾਰ ਹੈ ਤੇਰੇ ਆਈਫੋਨ ਬਾਰੇ?
ਫੋਨ ਗੁੱਡ ਹੈ, ਓਕੇ ਹੈ ਗੱਲ।
ਦਿਖਾ ਦੇ ਫੋਨ, ਦਿਖਾ ਦੇ।
ਚੱਲ ਫਿਰ ਪਾ ਇਹਨੂੰ ਪਾਣੀ ਚ ਹੁਣ।
ਨਹੀਂ, ਪਾਣੀ ਚ ਨਹੀਂ ਪਾਣਾ ਵੀ ਯਾਰ।
ਪਾਣੀ ਸਾਹਮਣੇ ਹੀ ਹੈ ਵਿਆ।
ਦੇਖ ਲੈ ਤੂੰ ਕਿਹੜੇ ਸਦਮੇ ਚ ਆ ਓਏ?
ਸਟਿੰਗ ਮੰਗ ਰਿਹਾ।
ਆਕੂ ਤੇਰੇ ਕੋਈ ਵਿਚਾਰ ਹੈ?
50 ਮੰਗ ਰਿਹਾ, 50।
ਇਹਨਾਂ
ਖੜਿਆ ਪਿਆ ਬੰਦਾ, ਖੜਿਆ ਪਿਆ।
ਤੈਨੂੰ ਬਥੇਰੀ ਗੱਲ ਫੁਰਦੀ।
ਕੈਮਰੇ ਮੂਹਰੇ ਆ ਕੇ ਨਰਵਸ ਹੋ ਜਾਂਦਾ।
ਕੋਈ ਦੱਸ ਦੱਸ ਕੋਈ ਦੋ ਚਾਰ ਬੰਦੇ ਨੂੰ।
ਬਸ ਕੁਛ ਨਹੀਂ, ਹਰਮੰਦਰ ਕੋਲ ਵਿਚਾਰ ਹੈ।
ਮੰਦਰ ਤੂੰ ਦੱਸ ਆਪਦੇ ਵਿਚਾਰ।
ਤੇਰਾ ਸਪਲੈਂਡਰ ਕੁਝ ਠੀਕ ਹੈ ਰਮਿੰਦਰ ਦਾ?
ਅੱਜ ਦਾ ਵਿਚਾਰ ਸੁਣਾ ਦੇ।
ਸਪਲੈਂਡਰ ਠੀਕ ਹੈ ਤੇਰਾ?
ਦੇਖੋ ਕਿਆ ਸੰਗ ਦੇ ਓਏ।
ਇਹ ਪੰਪ ਵਾਲਾ ਬੰਦੇ ਦਾ ਵਿਚਾਰ।
ਤੂੰ ਦੱਸ ਓਏ, ਤੇਰੀ ਟੀਮ ਕੀ ਕਹਿੰਦੀ ਓਏ ਅੱਜ?
ਮੇਰੀ ਟੀਮ ਚਾਰ ਬੰਦੇ ਆ ਬੈਠੇ ਆ, ਘੋਨੀ ਆਪਣਾ ਮਸ਼ੀਨ।
ਸਾਡਾ ਵੀਰ ਹਮੂ, ਕੌਣ ਆ ਭਾਈ ਤੂੰ?
ਮੈਂ ਹਰਮਨ ਜੂਸ ਬਾਰ।
ਹਮੂ ਹਰਮਨਜੋਤ ਸਿੰਘ, ਹਰਮਨਜੋਤ ਸਿੰਘ, ਪਿੰਡ ਦੇਣੀ।
ਹਰਮਨ ਜੂਸ ਬਾਰ। ਹਾਂ, ਤੂੰ ਇਹਦਾ ਵੇਰਵਾ ਦੇ ਮੁੰਡੇ ਦਾ ਇਹਦਾ, ਚੱਲ।
ਹਾਂ ਦੇ।
ਬਹੁਤ ਵਧੀਆ ਜੂਸ ਬਣਾਉਂਦਾ ਜੀ, ਓਕੇ ਰਿਪੋਰਟ ਆ ਬਿਲਕੁਲ, ਕੋਈ ਸ਼ਿਕਾਇਤ ਨਹੀਂ ਆਪਣੇ ਵੱਲੋਂ, ਫਿੱਟ ਆ।
ਲੋਕੇਸ਼ਨ ਵੀ ਦੱਸ ਇਹਦੀ, ਕੱਲ ਨੂੰ ਬੰਦੇ ਕੋਈ ਦੇਖ ਕੇ ਆਉਣ।
ਲੋਕੇਸ਼ਨ ਆਪਣੀ ਵੀਰ ਜੀ, ਲੋਕੇਸ਼ਨ ਹੈ ਆਪਣੀ ਬਘੇਰੀ ਲੱਗ ਲਾ, ਬਘੇਰੀ ਕਹ ਲੋ ਤਾਂ
ਨੇੜੇ ਅਲਟਰਾਟੈਕ ਫੈਕਟਰੀ।
ਸਾਲਿਆ ਬਘੇਰੀ ਉਹ ਆ ਜਾ ਕੇ 2 ਕਿਲੋਮੀਟਰ।
ਬਘੇਰੀ ਉਹਨੂੰ ਕਿਆ ਪਤਾ।
ਅਲਟਰਾ ਟਰੈਕ ਤੋਂ 1 ਕਿਲੋਮੀਟਰ ਦੂਰ ਪੰਪ ਦੇ ਨਾਲ ਦੁਕਾਨ ਆ ਉਸਤਾਦ ਦੀ।
ਉਹ ਯੂਨੀਅਨ ਯੂਨੀਅਨ ਦੱਸ ਦੇ ਯੂਨੀਅਨ।
ਓਕੇ ਰਿਪੋਰਟ ਬਿਲਕੁਲ, ਨੰਬਰ 1 ਜੂਸ ਬਣਾਉਂਦਾ, ਫਿੱਟ ਆ ਕੰਮ।
ਹਾਂ, ਮੇਰੇ ਵੀਰ ਹਮੂ ਕੋਲੇ ਆਓ ਸਾਰੇ, ਜੂਸ ਪੀਓ। ਤੇ ਹਮੂ ਆ ਜਿਹੜੀ ਤੇਰੀ ਪ੍ਰਮੋਸ਼ਨ ਕੀਤੀ ਤੇ ਅਸੀਂ 25,000 ਰੁਪਏ ਲੈਂਦੇ।
ਆਪਣਾ ਯੋਰ
ਲੈ ਲੈ ਕਿਹੜਾ ਫਰੀਜੇ ਲੈ ਜਾ ਕੇ।
ਉਹ ਜੀ ਮਿੱਤਰੋ, ਟੀਮ ਆਪਣੀ ਪੂਰੀ ਹੋ ਚੁੱਕੀ ਹੈ, ਹਜੇ ਵੀ ਦੋ ਬੰਦੇ
ਸ਼ਗਨ ਵਾਲਾ ਤੁਹਾਨੂੰ ਉਰੇ ਆ।
ਜਰਸੀ ਗਾੜੀ ਦੀ ਬਾਹਰੋਂ ਲੇਕ ਉੱਤੇ ਤੇ ਆ ਚਾਕਲਾ।
ਘਟ ਰਹੇ ਨੇ। ਇਹ ਸਾਡੀ ਟੀਮ ਦਾ ਕੋਬਰਾ,
ਓ ਮਾਈ ਗॉड।
ਇੱਕੋ ਇੱਕ ਬੰਦਾ ਯਾਰ, ਬੰਦਾ ਖੜਦਾ ਹੈ ਯਾਰ ਆਪਣੇ ਨਾਲ। ਹਰਪ੍ਰੀਤ, ਤੂੰ ਸਾਡੀ ਟੀਮ ਦਾ ਮੇਨ ਥੰਮ ਆ, ਪਤਾ ਤੈਨੂੰ? ਕਿਆ ਵਿਚਾਰ ਆ ਤੇਰੇ ਦੇਣੀ ਦੀ ਟੀਮ 'ਚ ਤੈਨੂੰ ਖੇਡ ਕੇ ਕਿਹੋ ਜਿਹਾ ਲੱਗਦਾ?
ਮੈਨੂੰ ਕਹਿੰਦਾ ਮੋਟਰਸਾਈਕਲ ਬਹੁਤ, ਕਹਿੰਦਾ ਮੋਟਰਸਾਈਕਲ ਬਹੁਤ ਖਿਲਾ ਰਿਹਾ
ਬੋਲ ਕੇ ਦੱਸ ਯਾਰ, ਉਹ ਹੈ ਕੈਮਰਾ।
ਹੈਂ, ਦੱਸ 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 ਖੜ ਪਏ, ਕਿਹੋ ਜਿਹਾ ਲੱਗਦਾ ਤੈਨੂੰ ਖੇਡ ਕੇ?
ਮੈਂ। ਕਹਿੰਦਾ ਮੋਟਰਸਾਈਕਲ ਮੈਂ ਵਿਜੇ ਨੇ ਬਹੁਤ ਖਿਲਾਰਤਾ। ਕਹਿੰਦਾ ਹੁਣ ਤੈਂ ਵਧੀਆ ਲੱਗਦਾ, ਵਧੀਆ।
15 ਮਾਮਾ ਵੀਡੀਓ ਬਣਿਆ ਕਰਦੀ, ਤੂੰ ਵੀਡੀਓ ਨਹੀਂ ਬਣਾ ਰਿਹਾ ਆਪਣੀ, ਦੱਸ।
ਹਾਂ ਹਾਂ,
ਸਾਡੇ ਵਾਗੇ ਦੇਖ, 15 ਪ੍ਰੋ ਵੀਡੀਓ ਬਣ ਰਹੀ, 15 ਪ੍ਰੋ।
ਨਵਾਂ ਪਲੇਅਰ, ਨਿਊ ਪਲੇਅਰ।
ਨਿਊ ਪਲੇਅਰ ਸ਼ਗਨ ਪਾਣਾ ਰਣਜੀਤ ਦੇ ਲਾਲ ਜੀ ਜਰਸੀ।
ਉਹ ਆ ਗਏ, ਉਹਦੇ ਆ ਗਏ ਓਏ।
ਫੌਜੀ ਰਣਜੀਤ ਫੌਜੀ।
ਇਹ ਦੇਖ ਕਿੱਦਾਂ ਲਿਆ ਕਹਿੰਦੇ ਅਸੀਂ ਆਪਣੇ ਨਿਆਣੇ ਬਿਠਾ ਕੇ ਨਾਲ ਵੀ ਖੇਡੋ।
ਹਾਂ ਚਲੋ ਕੋਬਰੇ, ਸਾਡਾ ਕਪਤਾਨ ਕੋਬਰਾ ਆ ਰਿਹਾ ਤੇ ਟੌਸ ਹੋ ਰਿਹਾ ਸਾਡਾ।
This is a ਕੋਬ ਆਇਆ। ਇਹ ਟੇਲ ਹੈ ਤੇ ਇਹ ਹੈਡ ਹੈ। ਕਿਹੜਾ ਮੰਗੂਗਾ? ਤੂੰ ਮੰਗ, ਤੂੰ ਮੰਗ ਲਈ।
ਹੈਡ ਹੈਡ।
ਟੇਲ ਟੇਲ ਆ ਗਿਆ।
ਬੈਟਿੰਗ ਕਰਨੀ ਅਸੀਂ।
ਬੈਟਿੰਗ ਕਰਨੀ, ਜਾਓ।
ਬੈਟਿੰਗ।
ਲੋ ਜੀ ਖੜਪਾ ਜੀ, ਤੁਸੀਂ ਟੌਸ ਜਿੱਤ ਕੇ ਕੀ ਲੈਣਾ ਚਾਹੁੰਦੇ ਹੋ? ਮੂੰਹ ਚੱਕ ਓਏ ਉੱਪਰ ਨੂੰ।
ਬੈਟਿੰਗ ਲੈਣੀ, ਬੈਟਿੰਗ। ਸਪੋਰਟਰ ਨਹੀਂ ਹੈਗਾ, ਬੈਟਿੰਗ ਸਾਡੀ ਹੈ, ਤੂੰ ਸਪੋਰਟਰ ਪਹਿਲਾਂ ਭਾਲੀ ਜਾ।
ਯਾਰੀ ਵੀ ਜਾਂਦੇ ਖੜਪਾ ਸਾਡੇ ਕਪਤਾਨ ਸਾਹਿਬ ਜੀ। ਲਾ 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 ਜਿੰਮ ਲਾ ਲੈ। ਉਹ ਦੇਖ ਉਧਰ ਇੱਕ ਆ ਕਰਨਗੇ ਤਰੱਕੀ।
ਓਏ ਖੋਲ ਦੇ ਨੱਪਾ ਟੋਪੀ ਮਾਰ ਜਾ ਲੈ ਕੇ, ਮੇਰੀ ਲੱਕੀ ਟੋਪੀ ਹੈ ਇਹ।
ਯਾਰ ਤਿੰਨ ਮੈਚ ਆ ਰਿਹਾ, ਪਹਿਲਾ ਮੈਚ ਹੋਇਆ ਸਟਾਰਟ। ਹਾਂ, ਆ ਜਾ।
ਇਹ ਥੰਡਰ ਮਾਰਦਾ ਹੀ ਨਾ।
ਛੇਤੀ ਪਹੁੰਚਾ ਗਰਾਊਂਡ ਜਿਹੜਾ ਉਧਰ ਉਧਰ ਪਤਾ ਹੀ ਹੈ।
ਓਪਨਿੰਗ ਕਿਹਨੇ ਕਰਦੇ, ਕਿਹਨੇ ਕਰਨੀ?
ਵੀਡੀਓ ਬਣਾਈ ਤੂੰ ਓਪਨਿੰਗ ਦੇਖੀ ਤੇਰਾ ਵੀਰ ਅੱਜ।
ਆਉਂਦੇ ਹੋਏ ਸਾਡੇ ਪਲੇਅਰ ਗਰਾਊਂਡ 'ਚ ਫੀਲਡਿੰਗ ਵੀ ਦਿਖਾਉਂਦਾ ਤੁਹਾਨੂੰ ਮੈਂ। ਫੀਲਡ ਕਿਤੇ ਨਹੀਂ ਆ ਪੂਰੇ ਗਰਾਊਂਡ 'ਚ, ਦੋਨੇ ਹੀ ਚੱਲੇ ਆ। ਅਜੇ ਕਿ ਫੀਲਡਰ ਆਉਣੇ ਨੇ, ਪਹਿਲੇ ਹੀ ਖੜ ਜਾਣਾ, ਧੁੱਪਾਂ ਮੱਚ ਜਾਣਗੇ, ਸਾੜ ਦੇਣਗੇ ਇਹਨਾਂ ਨੂੰ ਧੁੱਪਾਂ 'ਚ। ਠੀਕ ਆ ਜੀ।
ਲਓ ਜੀ, ਪਹਿਲੀ ਮੈਚ ਦੇਣੀ ਬਸ ਗੁੱਲਰ ਵਾਲਾ। ਲਓ ਜੀ, ਮੁੰਡੇ ਨੇ ਕੱਟ ਬਹੁਤ ਵਧੀਆ ਖੇਡਿਆ ਤੇ ਇੱਕ ਰਨ ਲੈ ਲਿਆ ਜੀ ਤੇ ਸਟ੍ਰਾਈਕ ਤੇ ਹੈ ਛੱਬੂ ਤੇ ਛੱਬੂ ਨੇ ਪਹਿਲੀ ਬੋਲ ਵਾਈਡ ਤੇ ਸਿੰਗਲ ਤੇ ਉਸ ਤੋਂ ਬਾਅਦ ਉਹ ਵਾਹ ਵੀ ਵਾਹ, ਬਹੁਤ ਵਧੀਆ ਕੱਟ ਖੇਡਿਆ ਤੇ ਸਿੰਗਲ ਤੇ ਵਾਹ ਵੀ ਵਾਹ, ਛੱਬੂ ਦਾ ਸ਼ੋਟ ਤੇ ਰਨ ਕਹਿੰਦੇ 6 ਹੈ ਮੇਰੇ ਵੀਰੋ।
ਸ਼ਾਟ ਹੈ। 6।
ਮੁੰਡੇ ਨੇ ਛੱਕਾ ਬਹੁਤ ਸੋਹਣਾ ਲਾਇਆ ਜੀ। ਤੇ ਉਸ ਤੋਂ ਬਾਅਦ ਫੇਰ ਸਟ੍ਰਾਈਕ ਤੇ ਮੁੰਡਾ।
ਆ ਛੋਟਾ 4 ਊ।
ਲਓ ਜੀ, ਛੱਬੂ ਨੂੰ ਗੇਂਦ ਨਹੀਂ ਦਿਖੀ। ਫੇਰ ਛੱਬੂ ਸਟ੍ਰਾਈਕ ਤੇ, ਉਹ ਫੇਰ ਛੱਬੂ ਨੇ ਕੱਟ ਬਹੁਤ ਵਧੀਆ ਖੇਡਿਆ ਤੇ ਰਨ 4 ਨੇ। ਵਾਈਟ ਬਾਲ ਤੇ ਛੱਬੂ ਦੀ ਸਮਝ ਤੋਂ ਪਰੇ ਚੱਲ ਗਈ ਤੇ ਰਨ ਸਿੰਗਲ ਹੈ। ਬਹੁਤ ਸੋਹਣਾ ਕੱਟ ਖੇਡਿਆ ਮੁੰਡੇ ਨੇ। ਤੇ ਆਹ ਦੇਖੋ ਜੀ, ਬਹੁਤ ਸੋਹਣਾ ਬੰਦੇ ਨੇ ਸ਼ਾਟ ਖੇਡਿਆ ਤੇ ਰਨ 1 ਤੇ ਛੱਬੂ ਹਜੇ ਤੱਕ ਪਹੁੰਚਿਆ ਨਹੀਂ। ਇੱਕ ਨਹੀਂ ਮੇਰੇ ਵੀਰੋ, ਇਹ ਤਾਂ ਛੱਬੂ ਬਾਹਰ ਜਾਊ ਤੇ ਘੋਨੀ ਅੰਦਰ ਆਊ। ਘੋਨੀ ਨੇ ਬਾਲ ਮਿਸ ਕਰਤੀ, ਫੁੱਲ ਟੌਸ ਤੇ ਚੱਲ ਰਿਹਾ ਸਿੰਗਲ। ਤੇ ਆ ਰਾਣੇ ਵੱਲੋਂ ਖੇਡਿਆ ਗਿਆ ਸ਼ਾਟ ਹਵਾ ਦੇ ਵਿੱਚ ਤੇ ਰਨ 4 ਹੈ। ਤੇ ਘੋਨੀ ਵੱਲੋਂ ਖੇਡਿਆ ਗਿਆ ਸ਼ਾਟ ਤੇ ਰਨ ਕਹਿੰਦੇ 1।
ਛੱਕਾ ਏ।
ਤੇ ਫੇਰ ਰਾਣਾ ਆ ਗਿਆ ਤੇ ਰਾਣੇ ਉਹ ਬਹੁਤ ਵਧੀਆ ਕੀਪਿੰਗ ਮੁੰਡੇ ਦੀ, ਕਿਆ ਬਾਤ ਹੈ ਸ਼ਾਟ, ਕਿਆ ਬਾਤ ਹੈ।
ਓਏ ਚੱਲ ਡਬਲ, ਇਹਦਾ ਚੌਕਾ ਹੀ ਆ।
ਇਹਨੂੰ ਤੁਸੀਂ ਬੁੱਝੋ 6 4 ਜਾਂ ਕੈਚ। ਲੱਕੀ ਸਟ੍ਰਾਈਕ ਤੇ ਹੈ।
ਸ਼ਾਬਾ ਲੱਕੀ ਛੋਟਾ।
ਉਹ ਤੇਰੀ ਲੱਕੀ ਗੰਡਾਸਾ ਨਹੀਂ ਚੱਲਣਾ।
ਚੱਲ ਚੱਲ ਡਬਲ ਆ, ਲੰਘ ਗਈ ਇਹ।
ਆ ਗੰਡਾਸਾ ਚੱਲ ਪਿਆ ਜੀ ਰਨ 4 ਦੇ ਲਈ। ਤੇ ਲੱਕੀ ਵੱਲੋਂ ਫੇਰ ਤੋਂ ਸ਼ਾਟ, ਬਹੁਤ ਵਧੀਆ ਸ਼ਾਟ, ਮੁੰਡਾ ਬਹੁਤ ਵਧੀਆ ਬੈਟਿੰਗ ਕੀਤੀ ਇਸ ਮੈਚ ਵਿੱਚ ਮੁੰਡੇ ਨੇ।
ਰੁਕ ਜਾ, ਰੁਕ ਜਾ, ਰੁਕ ਜਾ।
ਆ ਤੇਰਾ ਬਹੁਤ ਵਧੀਆ ਫਲਿੱਕ ਕੀਤਾ ਮੁੰਡੇ ਨੇ ਤੇ ਰਨ 2 ਦੀ ਤਿਆਰੀ ਹੈ। ਤੇ ਲੱਕੀ ਨੂੰ ਵਾਪਸ ਮੋੜਦਾ, ਮੁੰਡਾ ਭੱਜਣ ਵਿੱਚ ਬੜਾ ਸਮਰੱਥ ਨਹੀਂ ਹੈਗਾ। ਆ ਤੇਰਾ ਸ਼ਾਟ ਸਾਡੀ ਟੀਮ ਨੇ ਮੈਦਾਨ ਫਤਿਹ ਕਰ ਲਿਆ ਹੈ ਤੇ ਸਾਡੇ ਪਲੇਅਰ ਦੂਜੇ ਮੈਚ ਦੀ ਉਡੀਕ ਕਰਦੇ ਹੋਏ।
ਚੱਕਦੇ ਕੰਮ ਨੂੰ। ਬਹੁਤ ਵਧੀਆ ਸ਼ਾਟ ਖੇਡਿਆ ਗਿਆ, ਪਰ ਸ਼ਾਟ ਦੇ ਨਾਲ ਨਾਲ ਮੈਨੂੰ ਲੱਗਦਾ ਕੈਚ ਹੋ ਗਿਆ ਤੇ ਕਰਨ।
ਮੁੰਡੇ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਇਹਦੇ ਕੋਲੇ ਕੋਈ ਇੱਕ ਬੋਲ ਆਈ, ਉਹ ਵੀ ਛੱਡਤੀ ਇਸ ਨਿਕੰਮੇ ਫੀਲਡਰ ਨੇ।
2 ਓਵਰਾਂ 30 ਰਨ ਖਾ ਗਏ।
ਤੇ ਆਹ ਦੇਖੋ, ਇਹਦੇ ਕੋਲੇ ਇੱਕ ਬੋਲ ਹੀ ਆਈ, ਆ ਕੇ ਜਾ ਕੇ ਝੂਲੇ ਤੇ ਚੜ ਜਾਂਦਾ। ਲੈ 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 ਲੈ, ਓਡੀ ਤੋਂ ਪਰਦਾ ਚੱਕਣ ਜਾ ਰਹੇ ਨੇ ਮੇਰੇ ਵੀਰ ਵਿੱਕੀ ਚੱਕ ਐ।
ਪਹਿਲੀ ਬਾਲ ਖੇਡੀ ਦੀਆਂ।
ਲਓ ਜੀ, ਮੈਚ ਜਿੱਤਣ ਤੋਂ ਬਾਅਦ, ਓਡੀ ਦੇ ਦਰਸ਼ਨ ਕਰਨ ਤੋਂ ਬਾਅਦ ਅੱਜ ਦਾ ਬਲੌਗ ਕਰਦੇ ਆ ਜੀ ਇੱਥੇ ਖਤਮ। ਆਪਾਂ ਮਿਲਦੇ ਆ ਅਗਲੇ ਬਲੌਗ ਤੇ ਜੀ। ਕਿਵੇਂ ਲੱਗਿਆ, ਕਮੈਂਟ, ਸ਼ੇਅਰ, ਲਾਈਕ ਕਰੋ ਜੀ ਸਾਰੇ।